ਕਾਂਗਰਸ ਦੇ ਵਿੱਚ ਪੈ ਗਿਆ ਸਿਆਪਾ। ਚਰਨਜੀਤ ਸਿੰਘ ਚੰਨੀ ਦੇ ਵੱਲੋਂ ਇੱਕ ਬਿਆਨ ਨੇ ਪੂਰੀ ਕਾਂਗਰਸ ਦੇ ਵਿੱਚ ਭੜਥੂ ਪਾ ਦਿੱਤਾ। ਦਰਅਸਲ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਐਮਪੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਬਿਆਨ ਦਿੱਤਾ ਸੀ ਕਿ ਕਾਂਗਰਸ ਦੇ ਵਿੱਚ ਉੱਚ ਅਹੁਦਿਆਂ ਦੇ ਉੱਤੇ ਜਿਹੜੇ ਬੈਠੇ ਨੇ ਉਹ ਸਾਰੇ ਅੱਪਰ ਕਾਸਟ ਨੇ। ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਅੱਪਰ ਕਾਸਟ, ਉਸ ਤੋਂ ਇਲਾਵਾ ਜਿਹੜੇ ਨੇਤਾ ਨੇ ਉਹਨਾਂ ਦੇ ਹੋਰ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਨੇ, ਉਹ ਸਾਰੇ ਜਿਹੜੇ ਅੱਪਰ ਕਾਸਟ ਨੇ। ਕਹਿੰਦੇ ਦਲਿਤ ਚਿਹਰਿਆਂ ਨੂੰ ਪਿੱਛੇ ਰੱਖਿਆ ਜਾਂਦਾ, ਕਹਿੰਦੇ ਅਸੀਂ ਕਿੱਥੇ ਜਾਈਏ। ਤਾਂ ਇਸ ਬਿਆਨ ਨੇ ਕਾਂਗਰਸ ਦੇ ਵਿੱਚ ਘਮਾਸਾਨ ਛੇੜ ਦਿੱਤਾ, ਜਿਸ ਤੋਂ ਬਾਅਦ ਰਾਹੁਲ ਗਾਂਧੀ ਦੇ ਵੱਲੋਂ ਬਾਈ ਜਨਵਰੀ ਨੂੰ ਇੱਕ ਮੀਟਿੰਗ ਸੱਦੀ ਜਾਂਦੀ ਆ। ਮੀਟਿੰਗ ਦੇ ਵਿੱਚ ਸਾਰੇ ਹੀ ਕਾਂਗਰਸੀ ਜਿਹੜੇ ਪਹੁੰਚਦੇ ਨੇ, ਇਹ ਸਾਰੇ ਘਮਾਸਾਨ ਨੂੰ ਦੇਖਦੇ ਹੋਏ ਮੀਟਿੰਗ ਹੁੰਦੀ ਆ। ਮੀਟਿੰਗ ਦੇ ਵਿੱਚ ਕਾਂਗਰਸੀ ਸੱਦੇ ਜਾਂਦੇ ਨੇ, ਪਰ ਚਾਰ ਪੰਜ ਦਿਨ ਬੀਤ ਚੁੱਕੇ ਨੇ, ਹਲੇ ਤੱਕ ਕਿਸੇ ਵੀ ਆਗੂ ਦਾ ਜਾਂ ਰਾਹੁਲ ਗਾਂਧੀ ਦਾ ਇਸ ਮਾਮਲੇ ਦੇ ਵਿੱਚ ਕੋਈ ਬਿਆਨ ਨਹੀਂ ਆਇਆ। ਮੀਡੀਆ ਤੋਂ ਦੂਰੀ ਬਣਾ ਕੇ ਰੱਖੀ ਆ। ਤਾਂ ਇਸ ਤੋਂ ਕਿਆਸਰਾਈਆਂ ਦਾ ਦੌਰ ਸ਼ੁਰੂ ਹੋ ਗਿਆ ਕੀ ਚਰਨਜੀਤ ਸਿੰਘ ਚੰਨੀ ਦੀ ਟਿਕਟ ਕੱਟੀ ਜਾ ਸਕਦੀ ਆ? ਕੀ ਇਸ ਵਾਰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਕਿਸੇ ਹੋਰ ਪਾਰਟੀ ਦਾ ਪੱਲਾ ਫੜਦੇ ਨੇ? ਕਿਉਂਕਿ ਜਿਵੇਂ ਹੀ ਬਿਆਨ ਆਇਆ ਉਵੇਂ ਹੀ ਸਿਆਸਤ ਗਰਮਾਈ, ਨਾਲ ਦੀ ਨਾਲ ਬੀਜੇਪੀ ਵਾਲਿਆਂ ਦਾ ਸੱਦਾ ਚਰਨਜੀਤ ਸਿੰਘ ਚੰਨੀ ਨੂੰ ਆ ਚੁੱਕਿਆ ਸੀ ਕਿ ਤੁਸੀਂ ਰਲ ਕੇ ਕੰਮ ਕਰੀਏ, ਆਪਾਂ ਆਜੋ ਰਲ ਕੇ ਕੰਮ ਕਰੀਏ। ਕੇਵਲ ਸਿੰਘ ਢਿੱਲੋਂ ਦਾ ਟਵਿੱਟਰ ਦੇ ਉੱਤੇ, ਐਕਸ ਦੇ ਉੱਤੇ ਇਹ ਬਿਆਨ ਸੀ ਕਿ ਰਲ ਕੇ ਕੰਮ ਕਰੀਏ ਪੰਜਾਬ ਦੀ ਤਰੱਕੀ ਦੇ ਲਈ। ਤਾਂ ਸਿੱਧੇ ਸ਼ਬਦਾਂ ਦੇ ਵਿੱਚ ਦੇਖਿਆ ਜਾ ਰਿਹਾ ਸੀ ਕਿ ਉਹਨਾਂ ਦੇ ਵੱਲੋਂ ਸੱਦਾ ਦੇ ਦਿੱਤਾ ਕਿ ਤੁਸੀਂ ਬੀਜੇਪੀ ਦਾ ਪੱਲਾ ਫੜੋ, ਆਓ ਆਪਾਂ ਰਲ ਕੇ ਕੰਮ ਕਰੀਏ। ਹੋ ਸਕਦਾ ਚਰਨਜੀਤ ਸਿੰਘ ਚੰਨੀ ਨੂੰ ਬੀਜੇਪੀ ਮੁੱਖ ਮੰਤਰੀ ਦਾ ਚਿਹਰਾ ਵੀ ਐਲਾਨ ਦੇਣ। ਤਾਂ ਜਿਸ ਤੋਂ ਬਾਅਦ ਹੁਣ ਡਰ ਪੈ ਚੁੱਕਿਆ ਮੁੱਖ ਮੰਤਰੀ ਨੂੰ ਲੈ ਕੇ, ਜੋ ਕਾਂਗਰਸ ਦੇ ਵਿੱਚ ਲਗਾਤਾਰ ਇਹ ਸਿਆਸਤ ਗਰਮਾਉਂਦੀ ਆ, ਇੱਕ ਘਮਾਸਾਨ ਖਿੱਚੋਤਾਣ ਕਹਿ ਲਈਏ ਟਿਕਟਾਂ ਦੀ ਵੰਡ ਨੂੰ ਲੈ ਕੇ ਜਾਂ ਫਿਰ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ। ਪਿਛਲੇ ਦਿਨਾਂ ਦੇ ਵਿੱਚ ਕਾਂਗਰਸ ਦੇ ਵਿੱਚ ਇਹੀ ਚਰਚਾਵਾਂ ਚੱਲ ਰਹੀਆਂ ਸੀ, ਹੁਣ ਮੁੱਖ ਮੰਤਰੀ ਦੇ ਚਿਹਰੇ ਤੋਂ ਬਿਨਾਂ ਕਾਂਗਰਸ ਚੋਣ ਮੈਦਾਨ ਦੇ ਵਿੱਚ ਉਤਰੇਗੀ। ਇਹ ਗੱਲ ਵੀ ਜਿਹੜੇ ਆ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਕਹਿ ਚੁੱਕੇ ਨੇ। ਪਰ ਹੁਣ ਇੱਕ ਪਾਸੇ ਰਾਜਾ ਵੜਿੰਗ ਜਿਹੜੇ ਨੇ ਉਹ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਨੇ, ਦੂਜੇ ਪਾਸੇ ਕਾਂਗਰਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਦਿੱਤੇ ਗਏ ਇਸ ਬਿਆਨ ਨੇ ਹੱਲਾ ਗੁੱਲਾ ਕਰ ਦਿੱਤਾ। ਤਾਂ ਹੁਣ ਚਰਨਜੀਤ ਸਿੰਘ ਚੰਨੀ ਕਿਹੜੀ ਪਾਰਟੀ ਦਾ ਰੁਖ ਇਖਤਿਆਰ ਕਰਦੇ ਨੇ, ਇਹਦਾ ਦੇਖਣ ਵਾਲੀ ਗੱਲ ਹੈ। ਪਰ ਜਿਸ ਤਰੀਕੇ ਦੇ ਨਾਲ ਇਸ ਬਿਆਨਬਾਜ਼ੀ ਤੋਂ ਬਾਅਦ ਕਾਂਗਰਸ ਦੇ ਵਿੱਚ ਘਮਾਸਾਨ ਛਿੜਿਆ, ਕਾਂਗਰਸ ਨੂੰ ਇਸ ਦਾ ਨੁਕਸਾਨ ਜ਼ਰੂਰ ਝੱਲਣਾ ਪੈ ਸਕਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਰਾਜਾ ਵੜਿੰਗ ਲਗਾਤਾਰ ਅਜਿਹੇ ਬਿਆਨ ਦੇ ਰਹੇ ਨੇ, ਉਹਨਾਂ ਦੀ ਸ਼ਬਦਾਵਲੀ ਜਿਹੜੀ ਆ ਬਾਰਾਂ ਪੰਜ ਸੱਠ ਦੀ ਥਾਂ ਤੇ ਬਾਰਾਂ ਪੰਜ ਅੜਤਾਲੀ ਕਹਿਤਾ, ਪਹਿਲਾਂ ਤਾਂ ਉਹ ਕਾਫੀ ਟਰੋਲ ਹੋਏ। ਹਾਲਾਂਕਿ ਰਾਜਾ ਵੜਿੰਗ ਇਹ ਗੱਲ ਕਹਿੰਦੇ ਨੇ ਕਿ ਮੇਰੇ ਇਸ ਦਿੱਤੇ ਗਏ ਬਿਆਨ ਤੋਂ ਬਾਅਦ ਕਿਸੇ ਦਾ ਕੋਈ ਨੁਕਸਾਨ ਹੋਇਆ, ਕਿਸੇ ਤੇ ਕੋਈ ਕਰਜ਼ਾ ਚੜ੍ਹ ਗਿਆ? ਕਹਿੰਦੇ ਬਿਆਨ ਤੁਹਾਨੂੰ ਦਿਖ ਜਾਂਦਾ, ਚੰਗੀਆਂ ਗੱਲਾਂ ਨਹੀਂ ਦਿਖਦੀਆਂ। ਪਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਇਹ ਕਹਿ ਦਿੱਤਾ ਕਿ ਅੱਪਰ ਕਾਸਟ ਵਾਲੇ ਉੱਚਲੇ ਅਹੁਦਿਆਂ ਦੇ ਉੱਤੇ ਬੈਠੇ ਨੇ, ਵਿਰਾਜਮਾਨ ਨੇ, ਸਾਨੂੰ ਕੋਈ ਪੁੱਛਦਾ ਨਹੀਂ ਹੈ। ਹਾਲਾਂਕਿ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਰਹੇ ਨੇ, ਭਾਵੇਂ ਕਿ ਥੋੜ੍ਹੇ ਦਿਨ ਦੇ ਲਈ ਰਹੇ ਨੇ, ਪਰ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਦਿੱਤੇ ਗਏ ਇਸ ਬਿਆਨ ਤੋਂ ਇਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਵਾਰ ਵੀ ਉਹ ਚਾਹੁੰਦੇ ਹੋਣ ਕਿ ਮੁੱਖ ਮੰਤਰੀ ਦਾ ਚਿਹਰਾ ਉਹਨਾਂ ਨੂੰ ਬੁਲਾਇਆ ਬਣਾਇਆ ਜਾਵੇ, ਕਿ ਇੱਕ ਵਾਰ ਫਿਰ ਦਲਿਤ ਕਾਰਡ ਖੇਡਿਆ ਜਾਵੇ, ਦਲਿਤ ਚਿਹਰੇ ਤੇ ਕਾਰਡ ਖੇਡਿਆ ਜਾਵੇ। ਪਰ ਰਾਜਾ ਵੜਿੰਗ ਨੂੰ ਸ਼ਾਇਦ ਇਸ ਚੀਜ਼ ਦੇ ਲਈ ਰਾਜਾ ਵੜਿੰਗ ਤਿਆਰ ਨਹੀਂ ਹੈ। ਰਾਜਾ ਵੜਿੰਗ ਖੁਦ ਜਿਹੜੇ ਨੇ ਮੁੱਖ ਮੰਤਰੀ ਦਾ ਸੁਪਨਾ ਜ਼ਰੂਰ ਦੇਖ ਰਹੇ ਨੇ। ਕਈ ਵਾਰ ਇੰਟਰਵਿਊਆਂ ਦੇ ਵਿੱਚ ਵੀ ਕਹਿ ਦਿੱਤਾ ਕਿ ਮੁੱਖ ਮੰਤਰੀ ਬਣਨ ਦਾ ਕਿਹਦਾ ਚਾਅ ਨਹੀਂ ਹੁੰਦਾ, ਕਿਸ ਨੂੰ ਨਹੀਂ ਹੁੰਦਾ ਕਿ ਮੈਂ ਮੁੱਖ ਮੰਤਰੀ ਬਣਾਂ, ਕਿ ਮੈਨੂੰ ਵੀ ਚਾਅ ਹੈ ਮੁੱਖ ਮੰਤਰੀ ਬਣਾਂ। ਪਹਿਲਾਂ ਰਾਜਾ ਵੜਿੰਗ ਐਮ ਐਲ ਏ ਰਹੇ, ਫਿਰ ਮੰਤਰੀ ਵੀ ਬਣ ਗਏ, ਪਰ ਹੁਣ ਮੁੱਖ ਮੰਤਰੀ ਦੀ ਚਾਹਨਾ ਜਿਹੜੀ ਰਾਜਾ ਵੜਿੰਗ ਨੂੰ ਆ, ਪ੍ਰਧਾਨ ਜਿਹੜੇ ਕਾਂਗਰਸ ਦੇ ਵੀ ਬਣ ਗਏ, ਪਰ ਮੁੱਖ ਮੰਤਰੀ ਦੀ ਚਾਹਨਾ ਜ਼ਰੂਰ ਆ ਰਾਜਾ ਵੜਿੰਗ ਨੂੰ। ਤਾਂ ਹੁਣ ਕਾਂਗਰਸ ਦੇ ਵਿੱਚੋਂ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਦਿੱਤੇ ਗਏ ਬਿਆਨ ਤੋਂ ਬਾਅਦ ਜੋ ਚੁੱਪੀ ਆ, ਚੁੱਪੀ ਆਖਰ ਕਦੋਂ ਤੱਕ ਤੋੜਦੇ ਨੇ, ਦੇਖਣ ਵਾਲੀ ਗੱਲ ਹੈ।